ਪੁੱਤ ਦਾ ਆਪਣੇ ਬਾਪ ਨਾਲ ਝਗੜਾ ਕਿਸ ਗੱਲ ਤੋਂ ਹੁੰਦਾ ਹੈ? ਪੈਸੇ ਕਰਕੇ ਝਗੜਾ ਹੋ ਰਿਹਾ ਹੈ। ਪੈਸਾ ਇੱਕ ਝਗੜੇ ਦੀ ਜੜ੍ਹ ਹੈ। ਕਿਸੇ ਪਿਓ ਦੇ ਦੋ ਪੁੱਤਰ ਨੇ, ਇੱਕ ਵੱਡਾ ਇੱਕ ਛੋਟਾ ਹੈ। ਵੱਡਾ ਆਪਣੇ ਬਾਪ ਨਾਲ ਇਸ ਕਰਕੇ ਲੜਦਾ ਹੈ, ਤੂੰ ਸਭ ਕੁਝ ਛੋਟੇ ਨੂੰ ਦੇ ਦਿੱਤਾ, ਤੂੰ ਮੈਨੂੰ ਦਿੱਤਾ ਹੀ ਕੀ ਹੈ? ਤੇ ਛੋਟਾ ਇਸ ਕਰਕੇ ਆਪਣੇ ਬਾਪ ਨਾਲ ਲੜਦਾ ਹੈ ਕਿ ਤੂੰ ਸਭ ਕੁਝ ਵੱਡੇ ਭਰਾ ਨੂੰ ਦੇ ਦਿੱਤਾ, ਮੈਨੂੰ ਕੀ ਦਿੱਤਾ ਹੈ? ਦੋਨਾਂ ਦਾ ਆਪਣੇ ਬਾਪ ਨਾਲ ਝਗੜਾ ਇੱਕੋ ਕਾਰਨ ਕਰਕੇ ਹੁੰਦਾ ਹੈ, ਉਹ ਹੁੰਦਾ ਹੈ ਪੈਸੇ ਕਰਕੇ, ਉਹ ਦੌਲਤ ਕਰਕੇ ਕਿ ਮੈਨੂੰ ਘਰ ਦੇ ਵਿੱਚੋਂ ਕੀ ਮਿਲਿਆ, ਮੈਨੂੰ ਘਰ ਦੇ ਵਿੱਚੋਂ ਕਿੰਨੀ ਜਗ੍ਹਾ ਮਿਲੀ, ਮੈਨੂੰ ਜ਼ਮੀਨ ਕਿੰਨੀ ਵੰਡੀ ਗਈ, ਮੇਰੀ ਜ਼ਮੀਨ ਇਸ ਪਾਸੇ ਦਿੱਤੀ ਗਈ, ਉਹਦੀ ਜ਼ਮੀਨ ਚੰਗੀ ਸੀ, ਉਹ ਪੈ ਨਾਲ ਲੱਗਦੀ ਸੀ, ਸੜਕ ਨਾਲ ਲੱਗਦੀ ਸੀ, ਉਸ ਕਰਕੇ ਦੇ ਦਿੱਤੀ ਗਈ। ਕਹਿਣ ਤੋਂ ਭਾਵ ਸਾਰਾ ਝਗੜਾ ਮਾਇਆ ਦਾ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ, ਕਾਹੇ ਪੂਤ ਝਗਤ ਹੋ ਸੰਗ ਬਾਪ, ਐ ਪੁੱਤ ਕਾਹਦੇ ਵਾਸਤੇ ਆਪਣੇ ਬਾਪ ਨਾਲ ਝਗੜਾ ਕਰਦਾ ਹੈ? ਜਿਣਕੇ ਜਣੇ ਵਡੀਰੇ ਤੁਮ ਹੋ, ਉਹ ਜਿਨ੍ਹਾਂ ਨੇ ਤੈਨੂੰ ਪਾਲਿਆ ਹੈ, ਜਿਨ੍ਹਾਂ ਨੇ ਤੈਨੂੰ ਵੱਡਿਆਂ ਕੀਤਾ ਹੈ, ਤੈਨੂੰ ਪਾਲ ਪੋਸ ਕੇ ਕਾਬਲ ਬਣਾਇਆ ਹੈ, ਅੱਜ ਉਸ ਬਾਪ ਨਾਲ ਝਗੜਾ ਕਰਦਾ ਹੈ, ਇਹਦੋਂ ਵੱਡਾ ਕੋਈ ਤੇਰੇ ਲਈ ਪਾਪ ਹੋ ਨਹੀਂ ਸਕਦਾ।